ਅੱਜ ਕੱਲ੍ਹ ਫਰੀਦਕੋਟ, ਮੋਗਾ, ਮੁਕਤਸਰ ਅਤੇ ਮਲੋਟ ਦੀਆਂ ਸੜਕਾਂ ਤੇ ਇੱਕ ਵਿਅਕਤੀ ਘੁੰਮਦਾ ਨਜ਼ਰ ਆਉਂਦਾ ਹੈ, ਜੋ ਕਿ ਆਪਣੀ ਰੇਹੜੀ ਤੇ ਸਵਾਰ ਹੁੰਦਾ ਹੈ ਤੇ ਸਿਹਰਾ ਲਗਾ ਕੇ ਵਹੁਟੀ ਦੀ ਤਲਾਸ਼ ਕਰ ਰਿਹਾ ਹੈ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਤਿੰਨ ਵਿਆਹ ਪਹਿਲੇ ਹੋ ਚੁੱਕੇ ਨੇ ਤੇ ਚੌਥੀ ਦੀ ਤਲਾਸ਼ ਜਿਹੜੀ ਹੈ ਇਸ ਵਕਤ ਚੱਲ ਰਹੀ ਹੈ। ਸਾਡੇ ਨਾਲ ਨੀਟਾ ਮੌਜੂਦ ਹੈ, ਫਰੀਦਕੋਟ ਦੇ ਪਿੰਡ ਕੰਮਿਆਣੇ ਦਾ ਰਹਿਣ ਵਾਲਾ। ਇਸੇ ਤਰੀਕੇ ਨਾਲ ਸਿਹਰਾ ਬੰਨ੍ਹ ਕੇ, ਹੱਥ ਵਿੱਚ ਕਿਰਪਾਨ ਫੜ ਕੇ ਰੋਜ਼ਾਨਾ ਘਰੋਂ ਨਿਕਲਦਾ ਹੈ ਅਤੇ ਵੱਖ-ਵੱਖ ਏਰੀਏ ਵਿੱਚ ਜਾ ਕੇ ਆਪਣੀ ਵਹੁਟੀ ਦੀ ਤਲਾਸ਼ ਕਰਦਾ ਹੈ, ਜੋ ਕਿ ਇਸ ਵਕਤ ਇਹਨਾਂ ਦੀ ਤਲਾਸ਼ ਲਗਾਤਾਰ ਜਾਰੀ ਹੈ ਅਤੇ ਤਿੰਨ ਵਿਆਹ ਇਹਨਾਂ ਦੇ ਪਹਿਲੇ ਹੋ ਚੁੱਕੇ ਨੇ, ਚੌਥੇ ਦੀ ਤਿਆਰੀ ਜਿਹੜੀ ਹੈਗੀ ਹੈ ਕਰ ਰਹੇ ਨੇ। ਤਾਂ ਗੱਲਬਾਤ ਇਹਨਾਂ ਨਾਲ ਕਰਾਂਗੇ। ਨੀਟਾ ਜੀ, ਕਿਵੇਂ ਹੋ? ਠੀਕ ਠਾਕ ਹੋ?
ਹਾਂਜੀ ਬਾਈ।
ਕਿਵੇਂ ਫਿਰ ਪਹਿਲੇ ਵਿਆਹ ਤਿੰਨ ਹੋ ਗਏ, ਕਹਿੰਦੇ ਹੁਣ ਚੌਥੇ ਦੀ ਤਿਆਰੀ ਕਰ ਰਹੇ ਹੋ?
ਹਾਂਜੀ।
ਕਿਵੇਂ ਤਿੰਨ ਵਿਆਹ ਕਿਵੇਂ ਸਹੀ ਨਹੀਂ ਰਹੇ ਫਿਰ?
ਉਹ ਠੀਕ ਨਹੀਂ ਲੱਗਿਆ।
ਕੀ ਗੱਲ ਹੋ ਗਈ?
ਬਸ ਕੰਮ ਕਈ ਦਾ ਕਰ ਲੈਂਦੇ ਸੀ, ਨਹੀਂ ਤਾਂ ਨਹੀਂ, ਬਸ ਬਸ ਘਰ ਬਾਰ ਛੱਡਦਾ, ਬਸ ਐਂ ਰਹਿਣ ਲੱਗ ਗਏ ਮੁੜ ਕੇ।
ਹੁਣ ਫਿਰ ਐਂ ਤਿਆਰ ਤਿਉਰ ਹੋ ਕੇ ਪੂਰਾ ਟਿਚ ਮੈਚ ਹੋ ਕੇ ਚੱਲੀਦਾ?
ਹਾਂਜੀ, ਬਸ ਤਿਆਰ ਹੋ ਕੇ ਘਰੋਂ ਨਿਕਲਦੇ ਆਈ, ਬਸ ਬਸ ਟਾਈਮ ਬਾਅਦ ਕਰਕੇ ਮੁੜ ਜਾਈਦਾ ਬਸ।
ਕੋਈ ਮਿਲਦੇ ਵੀ ਆ ਕੋਈ ਵੀ ਹਾਂ ਵੀ ਠੀਕ ਹੈ ਵੀ ਅਸੀਂ ਵਿਆਹ ਕਰਦੇ ਆ?
ਨਹੀਂ ਮਿਲਦੇ। ਹਾਂਜੀ।
ਕੋਸ਼ਿਸ਼ ਜਾਰੀ ਹੈ?
ਹਾਂ, ਕੋਸ਼ਿਸ਼ ਕਰ ਰਹੇ ਹਾਂ ਪਰ ਮਿਲ ਜੇ।
ਕੀ ਕੰਮ ਕੀ ਕਰਦੇ ਤੁਸੀਂ?
ਕੰਮ ਕਬਾੜ ਕਬੂੜ ਚੁੱਕਦਾ ਸੀ। ਹਾਂਜੀ।
ਨਹੀਂ ਕਿਵੇਂ ਫਿਰ ਅਹ, ਪਹਿਲਾ ਵਿਆਹ ਕਦੋਂ ਹੋਇਆ ਸੀਗਾ, ਉਹਦੇ ਨਾਲ ਕੀ ਗੱਲ ਹੋਈ, ਦੂਜੇ ਨਾਲ ਕਿਵੇਂ ਹੋਇਆ, ਤੀਜੇ ਨਾਲ ਕਿਵੇਂ ਹੋਇਆ?
ਉਹ ਮਤਲਬ ਵੀ ਜੇ ਤਾਂ ਕੰਮ ਕਹੀ ਤਾਂ ਕਰ ਲੈਂਦੇ ਸੀ ਤੇ ਨਹੀਂ ਤਾਂ ਬੈਠੇ ਰਹਿਣ, ਦਿਮਾਗ ਸੀਗਾ ਮੋਟਾ ਉਹਦਾ। ਉਸ ਤੋਂ ਬਾਅਦ ਦੂਜੀ ਆਈ, ਉਹ ਚੜ੍ਹਦੀ ਸਾਈਕਲ ਤੇ ਤੇ ਇੱਕ ਹੀ ਵੱਜਦੀ ਸੀ ਜਾ ਕੇ। ਹੁਣ ਇਹ ਆ, ਇਹਨੇ ਘਰ ਬਾਹਰ ਹੀ ਰੱਖ ਲਿਆ ਨਹੀਂ, ਬਸ ਕੋਈ ਮੈਂਬਰ ਨਹੀਂ, ਸਰਪੰਚ ਨਹੀਂ ਸੀ ਆਪਣਾ।
ਨਹੀਂ ਕਿਹਾ ਨਹੀਂ ਕਿਸੇ ਨੂੰ, ਨਹੀਂ ਕਿਸ- ਕਿਸੇ ਨੂੰ ਕਿਹਾ ਨਹੀਂ ਕਿ ਵੀ ਹਾਂ ਵੀ ਤਿੰਨ ਵਿਆਹ ਹੋ ਗਏ, ਹੁਣ ਚੌਥਾ ਵੀ ਕਰਾ ਦਿਓ?
ਨਹੀਂ, ਹਾਲੇ ਮਿਲਦਾ ਨਹੀਂ ਪਿਆ ਨਾ ਕੋਈ। ਹਾਂ।
ਜਵਾਕ ਜੁਕ ਹੈਗੇ ਤੁਹਾਡੇ?
ਜਵਾਕ ਤਿੰਨ, ਦੋ ਮੁੰਡੇ ਇੱਕ ਕੁੜੀ।
ਜਵਾਕ ਨਹੀਂ ਕਹਿੰਦੇ ਕਿ ਪਾਪਾ ਕੀ ਕਰਦਾ ਤੂੰ ਤਿਆਰ ਹੋ ਕੇ ਰੋਜ਼ ਜਾ ਵੜਦਾ?
ਨਹੀਂ, ਉਹ ਨਹੀਂ ਬੋਲਦੇ। ਹਾਂ।
ਕਿਹੋ ਜਿਹੀ ਘਰ ਵਾਲੀ ਚਾਹੀਦੀ ਹੈ?
ਜੋ ਜੀ ਮਿਲ ਜੇ ਉਹੀ ਮਿਲ ਰੱਖ ਲਾਂਗੇ, ਮਿਲੇ ਤਾਂ ਸਹੀ।
ਇਹ ਪਹਿਲੇ ਤਿੰਨ ਮਿਲੀਆਂ ਸੀਗੀਆਂ, ਉਹਨੇ ਉਹਨਾਂ ਚ ਕੋਈ ਨਹੀਂ ਸੂਤ ਆਈ?
ਨਹੀਂ।
ਕੋਈ ਸਰਕਾਰ ਤੋਂ ਕੀ ਮੰਗ ਕਰਦੇ ਹੋ, ਤੁਹਾਡਾ ਵਿਆਹ ਕਰਾਇਆ ਜਾਵੇ?
ਵਿਆਹ ਤਾਂ ਮਿਲ ਜੇ ਤਾਂ ਸਮਾਂ ਠੀਕ ਆ, ਸਰਕਾਰ ਵੀ ਦੇ ਦੇ ਤਾਂ ਵੀ ਠੀਕ ਆ ਆਪਾਂ ਨੂੰ। ਉਹ ਸਰਕਾਰ ਸਰਕਾਰ ਹੀ ਮਤਲਬ ਕਿ ਵਿਆਹ ਕਰਦੇ ਫਿਰ ਵੀ ਠੀਕ ਆ ਨਾ, ਠੀਕ ਆ ਕਿ ਨਹੀਂ? ਭਗਵੰਤ ਮਾਨ ਨੇ ਉਹਨੇ ਸਵਾਦ ਉਹਨੇ ਵੀ ਲੈ ਲਿਆ ਵਿਆਹ।
ਨਹੀਂ ਹੁਣ ਫਿਰ ਰੋਜ਼ ਘਰੋਂ ਜਾਂਦੇ ਹੋ ਤੁਸੀਂ, ਆਸ-ਪਾਸ ਦੇ ਲੋਕ ਕਹਿੰਦੇ ਵੀ ਤਿਆਰ ਹੋ ਕੇ ਚੱਲੇ ਨੇ ਤਾਂ?
ਹਾਂ, ਕਈ ਤਾਂ ਪਸੰਦ ਕਰ ਵੀ ਲੈਂਦੇ ਆ ਤੇ ਕਈ ਨਹੀਂ ਵੀ ਕਰਦੇ। ਹਾਂ, ਅੱਜ ਮੈਂ ਰਾਜ ਬੋਲਿਆ ਸੀ ਆਪਾਂ ਨੂੰ ਇੱਥੇ, ਕਹਿੰਦਾ ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂਗਾ। ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਤੂੰ ਹੁਣ ਤੈਨੂੰ ਕੰਮ ਹੈ ਨਹੀਂ, ਤੇਰੇ ਕੋਲੇ ਮੋਬਾਈਲ ਤੇਰੇ ਕੋਲੇ ਵੀ ਹੈ। ਮੈਂ ਕਿਹਾ ਮੈਂ ਉਹਨੂੰ ਇਹ ਵੀ ਕਹਿ ਕੇ ਮੈਂ ਵੀ ਮੁੜ ਕੇ ਨਹੀਂ, ਮੈਂ ਕਿਹਾ ਚੱਲ
ਨਹੀਂ ਮਨ ਮਨ 'ਚ ਕੀ ਆਉਂਦਾ ਹੈ ਵੀ ਹਾਂ ਤੀਜਾ ਵਿਆਹ ਕਰਾਉਣਾ?
ਮਿਲ ਜੇ ਤਾਂ ਮੈਂ ਕੀ ਕਰਾ ਵੀ ਲਵਾਂਗੇ। ਹਾਂ।
ਜਿਹੜੇ ਲੋਕ ਵੇਖਦੇ ਹੋਣ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਪਤਾ ਹੀ ਆ ਵੀ ਨਿੱਤ ਤਿਆਰ ਹੋ ਕੇ ਜਾਂਦਾ ਪਰ ਮਿਲਦੀ ਨਹੀਂ ਪਈ। ਹਾਂ ਹਾਂਜੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਘਰ ਦਾ ਬਸ ਟਾਈਮ ਪਾਸ ਹੋ ਜਾਂਦਾ ਬਸ ਜੀ। ਹੋਰ
ਮਤਲਬ ਐਂ ਹੀ ਰਹਿਣਾ ਜਦੋਂ ਤੱਕ ਮਿਲਦੀ ਨਹੀਂ ਹੈ।
ਬਸ ਜੇ ਤਾਂ ਮਿਲ ਜੇ ਤਾਂ ਫਿਰ ਤਾਂ ਲਾ ਦਿਆਂਗੇ, ਤੇ ਜੇ ਨਾ ਮਿਲੀ ਫਿਰ ਆਈ ਰਹੂਗਾ।
ਅਹ ਬਿਲਕੁਲ, ਇਹ ਨੀਟਾ ਬਾਈ ਹੈਗਾ, ਬੜਾ ਖੁਸ਼ਦਿਲ ਇਨਸਾਨ ਹੈ ਅਤੇ ਤਿੰਨ ਘਰ ਵਾਲੀਆਂ ਜਿਹੜੀਆਂ ਨੇ ਇਹਨਾਂ ਦੀਆਂ ਪਹਿਲੇ ਛੱਡ ਚੁੱਕੇ ਨੇ ਆ ਤੇ ਚੌਥੀ ਦੀ ਤਲਾਸ਼ ਜਿਹੜੀ ਚੱਲ ਰਹੀ ਹੈ ਕਿ ਚੌਥਾ ਵਿਆਹ ਇਹਨਾਂ ਦਾ ਹੋ ਸਕੇ। ਆ ਦੂਜੇ ਪਾਸੇ ਇਹਨਾਂ ਨੇ ਅਹ, ਰੋਜ਼ਾਨਾ ਘਰੋਂ ਨਿਕਲਦੇ ਐਸੇ ਤਰੀਕੇ ਨਾਲ ਤਿਆਰ ਹੋ ਗਏ, ਕਹਿੰਦੇ ਨੇ ਕਿ ਜਦੋਂ ਤੱਕ ਵਿਆਹ ਨਹੀਂ ਹੁੰਦਾ ਸਿਹਰਾ ਇਹਨਾਂ ਦਾ ਐਸੇ ਤਰੀਕੇ ਨਾਲ ਰਹੂਗਾ ਅਤੇ ਹਾਲ ਦੀ ਘੜੀ ਸਿਹਰਾ ਇਹਨਾਂ ਦਾ ਐਸੇ ਤਰੀਕੇ ਨਾਲ ਬੰਨਿਆ ਹੋਇਆ ਹੈ। ਤਲਾਸ਼ ਇਹਨਾਂ ਦੀ ਜਾਰੀ ਹੈ, ਵੇਖਦੇ ਨੇ ਤਲਾਸ਼ ਕਦੋਂ ਪੂਰੀ ਹੁੰਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।